ਸਾਉਣ ਦਾ ਮਹੀਨਾ ਚੜ੍ਹਦਾ ਹੈ, ਇਹ ਬਿਸਕਿਟ ਪੀਪੇ ਦੇ ਵਿੱਚ ਲੈ ਕੇ ਮਾਂ ਬੜੇ ਹੀ ਪਿਆਰ ਦੇ ਨਾਲ ਜਿਹੜਾ ਕਿ ਸਹੁਰੇ ਘਰੇ ਆਪਣੀ ਧੀ ਨੂੰ ਜਿਹੜਾ ਕਿ ਪਹੁੰਚਾਉਂਦੇ ਨੇ। ਸਵਾਦ ਬੜੇ ਹੁੰਦੇ, ਦੇਸੀ ਘਿਓ ਦੀ ਚੀਜ਼ ਜੇ ਮਿਲ ਜਾਏ ਨਾ ਪੰਜਾਬੀਆਂ ਨੂੰ।
ਉਹ ਸਾਰਾ ਵਧੀਆ, ਸਾਰਿਆਂ ਨਾਲੋਂ ਵਧੀਆ ਉਹ।
ਬਿਸਕਿਟ 'ਚ ਦੁੱਧ ਪੈਂਦਾ ਜੀ, ਘਿਓ ਪੈਂਦਾ ਜੀ, और इसमें जो पैदा है अमोनिया बहुत ਪੈਂਦਾ, जो मतलब मसाला होता है इसका, और ਦੇਸੀ ਘਿਓ ਪੈਂਦਾ ਜਾਂ ਡਾਲਡਾ, ਜੋ ਮਰਜ਼ੀ ਪਾਣਾ चाहते हो ਅਗਲਾ।
ਜੀ। ਇਹ ਮਾਰਕੀਟਸ ਦੇ ਵਿੱਚ ਦੂਜੇ ਬਿਸਕਿਟਸ ਮਿਲਦੇ ਆ, ਵੱਡੀ ਵੱਡੀ ਕੰਪਨੀਆਂ ਦੇ ਪੈਕੇਟਸ ਦੇ ਵਿੱਚ ਬੰਦ, ਉਹ ਔਰ ਇਹਦੇ ਵਿੱਚ ਕੀ ਡਿਫਰੈਂਸ ਲੱਗਦਾ ਤੁਹਾਨੂੰ?
ਇਹਦੇ ਵਿੱਚ ਟੇਸਟ ਦਾ ਫਰਕ ਹੈ ਬਿਲਕੁਲ। ਦੇਸੀ ਘਿਓ ਦੇ ਬਣਵਾ ਰਹੇ ਆ, ਆਹ ਦੇਖੋ ਤੁਹਾਡੇ ਸਾਹਮਣੇ ਆ।
ਤੇ ਨਾਲੇ ਸਾਹਮਣੇ ਚੀਜ਼ ਦੇਖਣ ਨੂੰ ਮਿਲਦੀ ਹੈ ਨਾ ਸਾਹਮਣੇ ਚੀਜ਼ ਬਣੀ ਹੋਈ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਹੈ ਪੰਜਾਬ ਦੀ ਤਸਵੀਰ, ਪੰਜਾਬ ਦਾ ਉਹ ਟਾਈਮ ਜਿੱਥੇ ਇਹੀ ਪੀਪੇ ਇਸ ਬਿਸਕਿਟਸ ਦੇ ਨਾਲ ਭਰ ਕੇ ਜਿਹੜਾ ਕਿ ਪੇਕਿਓਂ ਇਹ ਡੱਬਾ ਜਿਹੜਾ ਕਿ ਸਹੁਰੇ ਧੀ ਨੂੰ ਭੇਜਿਆ ਜਾਂਦਾ ਹੈ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਜਦੋਂ ਵੀ ਮੌਨਸੂਨ ਸ਼ੁਰੂ ਹੁੰਦਾ, ਸਾਵਣ ਦਾ ਮਹੀਨਾ ਸ਼ੁਰੂ ਹੁੰਦਾ, ਤਾਂ ਉੱਥੇ ਸੰਧਾਰਾ ਜਿਹੜਾ ਕਿ ਪੇਕੇ ਘਰੋਂ ਜਿਹੜਾ ਕਿ ਸਹੁਰੇ 'ਚ ਕੁੜੀ ਕੋਲ ਪਹੁੰਚਦਾ ਹੁੰਦਾ, ਉਹਦੀ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ, ਬਹੁਤ ਜ਼ਿਆਦਾ ਖੁਸ਼ ਹੁੰਦੇ। ਔਰ ਉਹਦੇ ਵਿੱਚ ਇੱਕ ਖਾਸ ਕਰ ਜਿਹੜੇ ਬਿਸਕਿਟਸ ਹੁੰਦੇ ਆ, ਉਹਦੀ ਬਹੁਤ ਅਹਿਮੀਅਤ ਆ। ਤਾਂ ਉਹ ਬਿਸਕਿਟਸ ਕਿਵੇਂ ਤਿਆਰ ਹੁੰਦੇ ਆ, ਅੱਜ ਤੁਹਾਨੂੰ ਉਹ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਤੁਹਾਨੂੰ ਦੱਸ ਦਈਏ, ਜਿਹੜੇ ਵੀ ਲੋਕ ਕਹਿੰਦੇ ਨੇ ਅਸੀਂ ਬਿਸਕਿਟ ਨਹੀਂ ਖਾਂਦੇ ਜਾਂ ਸਾਡੀ ਡਾਈਟਿੰਗ ਹੈ, ਪਰ ਜਦੋਂ ਇਹ ਬਿਸਕਿਟ ਸਾਹਮਣੇ ਆ ਜਾਣ ਤਾਂ ਡਾਈਟਿੰਗ ਵਗੈਰਾ ਹਰ ਕੋਈ ਜਿਹੜਾ ਕਿ ਭੁੱਲ ਜਾਂਦਾ ਹੈ। ਇਸ ਬਿਸਕਿਟ ਦੀ ਅਹਿਮੀਅਤ ਵੀ ਬਹੁਤ ਹੈ। ਜਿਹੜਾ ਸਾਉਣ ਦਾ ਮਹੀਨਾ ਚੜ੍ਹਦਾ ਹੈ, ਇਹ ਬਿਸਕਿਟ ਪੀਪੇ ਦੇ ਵਿੱਚ ਲੈ ਕੇ ਮਾਂ ਬੜੇ ਹੀ ਪਿਆਰ ਦੇ ਨਾਲ ਜਿਹੜਾ ਕਿ ਸਹੁਰੇ ਘਰੇ ਆਪਣੀ ਧੀ ਨੂੰ ਜਿਹੜਾ ਕਿ ਪਹੁੰਚਾਉਂਦੇ ਨੇ। ਤਾਂ ਇਹ ਤੁਹਾਨੂੰ ਲੈ ਕੇ ਆਏ ਹਾਂ ਭੱਠੀ 'ਚ, ਜਿੱਥੇ ਕਿਵੇਂ ਤਿਆਰ ਹੁੰਦੇ ਆ ਉਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਨਾਲ ਹੀ ਨਾਲ ਤੁਹਾਨੂੰ ਵੀਡੀਓਜ਼ ਵੀ ਦਿਖਾਵਾਂਗੇ। ਤਾਂ ਉੱਥੇ ਤੁਸੀਂ ਦੇਖ ਸਕਦੇ ਹੋ ਇਹ ਤਿਆਰ ਕਿਵੇਂ ਕਿਵੇਂ ਹੁੰਦਾ ਹੈ। ਗੱਲਬਾਤ ਕਰਕੇ ਅਸੀਂ ਕਰਦੇ ਹਾਂ। ਇਹਦੇ ਵਿੱਚ ਕਿਵੇਂ ਤਿਆਰ ਹੁੰਦੇ ਆ ਬਿਸਕਿਟਸ, ਉਹ ਦੱਸੋ ਕੀ ਕੀ ਪੈਂਦਾ ਹੈ?
ਬਿਸਕਿਟ 'ਚ ਦੁੱਧ ਪੈਂਦਾ ਜੀ, ਘਿਓ ਪੈਂਦਾ ਜੀ, और इसमें जो पैदा है अमोनिया बहुत ਪੈਂਦਾ, जो मतलब मसाला होता है इसका, और ਦੇਸੀ ਘਿਓ ਪੈਂਦਾ ਜਾਂ ਡਾਲਡਾ, जो मर्जी पाना चाहते हो ਅਗਲਾ।
ਜੀ। ਫਿਰ ਉਹਨੂੰ ਗੁੰਨ ਦਿੰਦੇ ਹੋ?
हाँ, उसे गूंदने के बाद फिर मशीन में निकलता है, फिर भट्टी पकाया जाता है जिसको।
ਅੱਛਾ, ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਵੈਸੇ?
जी। टाइम तो ये देखो उसके बनाने के ऊपर है, जैसे कि अगर रश ज़्यादा हो तो टाइम ज़्यादा लग जाता है, नहीं तो फिर अपना जो नहीं होता फिर घंटा एक तो लगता ही है इसमें ज़्यादा जी।
ਇਹਦੇ ਵਿੱਚ ਚੀਨੀ, ਦੁੱਧ ਤੇ
हाँ, ਚੀਨੀ, ਦੁੱਧ, ਘਿਓ, ਆਟਾ, ਇਹ ਚੀਜ਼ ਬਣਦੀ ਜੀ।
ਅੱਛਾ, ਅੱਛਾ, ਗੁੜ ਵਾਲਾ ਵੀ ਹੁੰਦਾ ਹੈ?
ਹਾਂ, ਇਹ ਸ਼ੱਕਰ ਦੇ ਪੈ ਜਾਂਦੇ, ਗੁੜ ਦੇ ਤਾਂ ਨਹੀਂ ਬਣ ਸਕਦੇ, ਸ਼ੱਕਰ ਦੇ ਬਣ ਸਕਦੇ ਜੀ।
ਅੱਛਾ, ਸ਼ੱਕਰ ਦੇ ਵੀ ਬਣਦੇ ਆ। ਤਾਂ ਇਹ ਨੇ ਤਸਵੀਰਾਂ, ਇਹ ਨੇ ਜਿਹਦਾ ਸਵਾਦ ਹਰ ਕੋਈ ਭਾਲਦਾ ਹੁੰਦਾ ਹੈ। ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਇਹ ਚੀਜ਼ ਬਿਸਕਿਟ ਘਰੇ ਪਹੁੰਚਦੇ ਹੁੰਦੇ ਆ, ਪੀਪੇ ਦੇ ਵਿੱਚ ਮਾਵਾਂ ਲੈ ਕੇ ਪਹੁੰਚਦੀਆਂ, ਉਸਦੀ ਅਹਿਮੀਅਤ। ਤਾਂ ਉਸ 'ਤੇ ਤਸਵੀਰਾਂ ਮੈਂ ਚਾਹੂੰਗੀ ਸ਼ਾਰਟਸ ਦੇ ਰਾਹੀਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਜਿਵੇਂ ਚੀਨੀ ਜਿਹੜੀ ਕਿ ਪੈ ਗਈ ਹੈ ਤੇ ਉਸ ਤੋਂ ਬਾਅਦ ਦੁੱਧ ਪਾਇਆ ਜਾ ਰਿਹਾ।
ਦੇਸੀ ਘਿਓ ਦਾ ਜਿਹੜਾ ਕਿ ਸਵਾਦ ਪੂਰਾ ਆਉਂਦਾ ਹੁੰਦਾ, ਕਿਉਂਕਿ ਦੇਸੀ ਘਿਓ ਦੇ ਜਿਹੜੇ ਕਿ ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਸਾਡੇ ਸਾਰੇ ਪੰਜਾਬੀਆਂ ਨੂੰ ਦੇਸੀ ਘਿਓ ਤੋਂ ਬਿਨਾਂ ਨਹੀਂ ਸਵਾਦ ਲੱਗਦੀ, ਹਰ ਇੱਕ ਚੀਜ਼ 'ਚ ਦੇਸੀ ਘਿਓ ਚਾਹੀਦਾ। ਤਾਂ ਉੱਥੇ ਦੇਸੀ ਘਿਓ ਵਾਲੇ ਜਿਹੜੇ ਬਿਸਕਿਟਸ ਨੇ ਉਹਨੂੰ ਵੀ ਹਰ ਕੋਈ ਚਾਹੁੰਦਾ ਕਿ ਅਸੀਂ ਖਾਈਏ, ਵੇਟ ਕਰਦੇ ਨੇ ਇਸ ਟਾਈਮ ਦਾ, ਇਸ ਦਿਨ ਦਾ। ਗੱਲਬਾਤ ਵੀ ਕਰਦੇ ਹਾਂ ਅਸੀਂ ਨਾਲ ਨਾਲ, ਤਸਵੀਰਾਂ ਸ਼ਾਰਟਸ ਮੈਂ ਚਾਹੂੰਗੀ ਦਿਖਾਏ ਜਾਣ ਕਿ ਕਿਵੇਂ ਤਿਆਰ ਹੁੰਦਾ ਹੈ। ਤਾਂ ਇਹ ਤੁਸੀਂ ਨਾਲ ਤਸਵੀਰਾਂ ਦੇਖ ਰਹੇ ਹੋ ਕਿਵੇਂ ਕੜਾਹੀਏ ਦੇ ਵਿੱਚ ਸਭ ਤੋਂ ਪਹਿਲਾਂ ਚੀਨੀ ਪਾਈ, ਫਿਰ ਦੁੱਧ ਪਾਇਆ ਤੇ ਉਸ ਤੋਂ ਬਾਅਦ ਹੁਣ ਘਿਓ ਦਾ ਪੈਕੇਟ ਜਿਹੜਾ ਕਿ ਪੂਰਾ ਪੈ ਰਿਹਾ। ਗੱਲਬਾਤ ਵੀ ਕਰਦੇ ਹਾਂ। ਬਾਬੂ ਜੀ, ਇਹ ਬਿਸਕਿਟ ਦੀ ਖਾਸ ਅਹਿਮੀਅਤ ਹੁੰਦੀ ਹੈ, ਕਿਵੇਂ ਮਾਵਾਂ ਨਾ ਪੀਪੇ ਦੇ ਵਿੱਚ ਭਰ ਕੇ ਪੇਕੇ ਜਿਹੜਾ ਕਿ ਪੇਕੋਂ ਜਾਂਦਾ ਇਹ ਬਿਸਕਿਟ ਸਹੁਰੇ ਧੀ, ਤੇ ਕਿੰਨੀ ਅਹਿਮੀਅਤ ਹੈ ਬਿਸਕਿਟ ਦੀ, ਤੁਸੀਂ ਕੀ ਕਹਿੰਦੇ ਹੋ ਇਹਦੇ ਬਾਰੇ?
ਇਹ ਆਪਾਂ ਧੀਆਂ ਨੂੰ ਦਿੰਦੇ ਆ ਸੰਧਾਰੇ।
ਜੀ।
ਹਾਂ, ਕੋਈ 2 ਕਿਲੋ 4 ਕਿਲੋ।
ਜੀ।
ਹਾਂ।
ਤੇ ਉਹ ਨਹੀਂ ਚਾਹੇ ਕੋਈ ਵੀ ਔਖਾ ਹੋਵੇ, ਗਰਮੀ ਹੋਵੇ, ਕਿਵੇਂ ਪੀਪੇ ਦੇ ਵਿੱਚ ਰਹਿ ਗਏ ਨਾ, ਬੱਸਾਂ ਦੇ ਵਿੱਚ ਵੀ ਮਾਵਾਂ ਪਿਓ ਜਾਂਦੇ ਹਨ।
ਹਾਂ ਹਾਂ ਹਾਂਜੀ ਹਾਂਜੀ, ਪੀਪੇ 'ਚ ਲੈ ਕੇ ਜਾਂਦੇ ਆ।
ਤੇ
ਉਹ ਫਿਰ ਉਹ ਹਵਾ ਨਹੀਂ ਲੱਗਣ ਦਿੰਦੀ, ਹਵਾ ਨਹੀਂ ਲੱਗਣੀ ਚਾਹੀਦੀ, ਉਹ ਫਿਰ ਸਵਾਲ ਢਿੱਲੇ ਨਾ ਹੋ ਜਾਣ।
ਜੀ, ਸਿੱਲੇ ਨਾ ਹੋ ਜਾਣ ਹਨਾ। ਤੇ ਇਹ ਬਿਸਕਿਟ ਸਵਾਦ ਬੜੇ ਹੁੰਦੇ, ਦੇਸੀ ਘਿਓ ਦੀ ਚੀਜ਼ ਜੇ ਮਿਲ ਜਾਏ ਨਾ ਪੰਜਾਬੀਆਂ ਨੂੰ।
ਹਾਂ, ਉਹ ਵਧੀਆ, ਉਹ ਸਾਰਾ ਵਧੀਆ, ਸਾਰਿਆਂ ਨੂੰ ਵਧੀਆ ਹੋ।
ਦੇਸੀ ਘਿਓ ਵਾਲੀ ਚੀਜ਼ ਹੈ ਨਾ
ਹਾਂ, ਜਾਇ ਜੀ ਆਪਾਂ ਚੀਜ਼ ਬਣਾਵਾਂਗੇ ਜੀ ਉਹ ਜੀ ਬਣਾਓ।
ਜੀ। ਚਾਹੇ ਉਹ ਹੁੰਦਾ ਨਾ ਕਿ ਕਈ ਵਾਰ ਕਹਿੰਦੇ ਆ ਜਿਹੜੇ ਬਾਪੂ ਵੱਡੀ ਉਮਰ ਵਾਲੇ ਨੇ ਉਹ ਘਿਓ ਦੀ ਚੀਜ਼ ਨਾ ਖਾਣ, ਕੋਲੇਸਟ੍ਰੋਲ ਵਗੈਰਾ ਹੁੰਦਾ, ਪਰ ਇਹ ਚੀਜ਼ ਤੋਂ ਹਟਦੇ ਨਹੀਂ ਹੋਏ ਹੈਗੇ ਜਦੋਂ ਇਹ ਬਿਸਕਿਟ ਸਾਹਮਣੇ ਆ ਜਾਏ।
ਉਹ ਤਾਂ ਹੀ ਆ। ਹਾਂਜੀ ਹਾਂਜੀ, ਉਹ ਫਿਰ ਹੁਣ ਪਾਉਣਾ ਹੀ ਪੈਂਦਾ ਸਵਾਦ ਨੂੰ।
ਸਵਾਦ ਦੀ ਵੀ ਅੱਡ ਚੀਜ਼ ਹੈ ਜੀ।
ਹਾਂ, ਸਵਾਦ ਦੇਖਣਾ।
ਤਾਂ ਇਹ ਅਸੀਂ ਗੱਲਬਾਤ ਕਰੀ ਆ ਨਾਲ ਜਿਵੇਂ ਇਹ ਬਿਸਕਿਟ ਸਵਾਦ ਲੱਗਦੇ ਆ ਪੂਰੇ ਜਿਹੜੇ ਮਾਰਕੀਟਸ ਦੇ ਵਿੱਚ ਦੂਜੇ ਬਿਸਕਿਟਸ ਮਿਲਦੇ ਆ ਵੱਡੀ ਵੱਡੀ ਕੰਪਨੀਆਂ ਦੇ ਪੈਕੇਟਸ ਦੇ ਵਿੱਚ ਬੰਦ, ਉਹ ਔਰ ਇਹਦੇ ਵਿੱਚ ਕੀ ਡਿਫਰੈਂਸ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਪੂਰੇ ਜੀ ਪੂਰੇ। ਇਹਦੇ ਵਿੱਚ ਟੇਸਟ ਦਾ ਫਰਕ ਹੈ ਬਿਲਕੁਲ। ਦੇਸੀ ਘਿਓ ਦੇ ਬਣਵਾ ਰਹੇ ਆ, ਉਹ ਦੇਖੋ ਤੁਹਾਡੇ ਸਾਹਮਣੇ ਆ।
ਤੇ ਨਾਲੇ ਸਾਹਮਣੇ ਚੀਜ਼ ਦੇਖਣ ਨੂੰ ਮਿਲਦੀ ਹੈ ਨਾ, ਸਾਹਮਣੇ ਚੀਜ਼ ਬਣੀ ਹੋਈ।
ਹਾਂਜੀ ਹਾਂਜੀ ਹਾਂਜੀ, ਪੂਰੀ ਅਨਹਾਈਜੀਨਿਕ ਬਿਲਕੁਲ ਵੀ ਨਹੀਂ ਹੈਗੀ, ਦੇਖ ਲਓ ਤੁਸੀਂ ਆਪ ਹੀ।
ਬੰਦਾ ਸਾਹਮਣੇ ਦੇਖ ਕੇ, ਹਾਂ, ਔਰ ਦੇਸੀ ਘਿਓ ਵਿੱਚ ਮਿਲ ਜੇ ਫਿਰ ਹੋਰ ਵਧੀਆ ਹੈ ਨਾ ਜੀ।
ਬਾਕੀ ਟੇਸਟ ਦਾ ਫਰਕ ਆ। ਹਾਂਜੀ, ਹੋਰ ਵਧੀਆ ਲੱਗਦਾ ਆ। ਹਾਂਜੀ।
ਤਾਂ ਸਾਹਮਣੇ ਜਿਹੜੇ ਕਿ ਇੱਥੇ ਜਿਹੜੇ ਵੀ ਬਣਵਾ ਰਹੇ ਨੇ ਉਹ ਸਾਹਮਣੇ ਖੜ੍ਹ ਕੇ ਦੇਖ ਸਕਦੇ ਨੇ ਕਿ ਇਹ ਬਿਸਕਿਟ ਕਿਵੇਂ ਬਣਦੇ ਨੇ। ਔਰ ਉੱਥੇ ਤੁਸੀਂ ਜਿਵੇਂ ਅਸੀਂ ਪੀਪੇ ਦੀ ਗੱਲ ਕੀਤੀ ਹੈ, ਪੀਪੇ ਦੇ ਵਿੱਚ ਜਿਹੜੇ ਕਿ ਬਿਸਕਿਟਸ ਜਾਂਦੇ ਨੇ ਤਾਂ ਉਹ ਵੀ ਮੌਜੂਦ ਹੈ। ਤੁਸੀਂ ਨਾਲ ਦੇਖ ਸਕਦੇ ਹੋ ਕਿਵੇਂ ਪੀਪਾ ਵੀ ਤਿਆਰ ਹੈ, ਉਹਦੇ ਵਿੱਚ ਹੁਣ ਬਿਸਕਿਟ ਬਣ ਕੇ ਜਿਹੜਾ ਕਿ ਰੱਖੇ ਜਾ ਰਹੇ ਨੇ।
ਤਾਂ ਇਹ ਹੈ ਪੰਜਾਬ ਦੀ ਤਸਵੀਰ, ਪੰਜਾਬ ਦਾ ਉਹ ਟਾਈਮ ਜਿੱਥੇ ਇਹੀ ਪਿੱਪੇ ਇਸ ਬਿਸਕਿਟਸ ਦੇ ਨਾਲ ਭਰ ਕੇ ਜਿਹੜਾ ਕਿ ਪੇਕਿਓਂ ਇਹ ਡੱਬਾ ਜਿਹੜਾ ਕਿ ਸਹੁਰੇ ਧੀ ਨੂੰ ਭੇਜਿਆ ਜਾਂਦਾ ਹੈ। ਤਾਂ ਇਹ ਅਸੀਂ ਤਸਵੀਰ ਦਿਖਾਈ ਹੈ ਲੁਧਿਆਣੇ ਦੇ ਧਾਂਦਰਾ ਪਿੰਡ 'ਚ ਹੈ ਇਹ ਭੱਠੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਤਿਆਰ ਹੁੰਦਾ ਹੈ, ਕਿਉਂਕਿ ਇਹ ਬਿਸਕਿਟਸ ਦੇ ਚਾਹਵਾਨ ਬਹੁਤ ਨੇ, ਬਹੁਤ ਜ਼ਿਆਦਾ ਇਹ ਬਿਸਕਿਟਸ ਪਸੰਦ ਨੇ। ਅਗਰ ਦੋ ਵੀ ਖਾਣੇ ਹੁੰਦੇ, ਇਹੋ ਜਿਹੇ ਬਿਸਕਿਟਸ ਨੇ ਜਿਹੜੇ ਦੋ ਤੋਂ ਵੱਧ ਖਾਦੇ ਜਾਂਦੇ ਆ, ਗਿਣਤੀ ਵੀ ਨਹੀਂ ਹੁੰਦੀ। ਔਰ ਤਾਂ ਅੱਜ ਤੁਹਾਨੂੰ ਤਸਵੀਰਾਂ ਦਿਖਾਈਆਂ ਕਿਵੇਂ ਤਿਆਰ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਕੜਾਈ ਦੇ ਵਿੱਚ ਕਿਵੇਂ ਬੈਟਰ ਤਿਆਰ ਹੁੰਦਾ, ਉਸ ਤੋਂ ਬਾਅਦ ਬਿਸਕਿਟਸ ਕਿਵੇਂ ਤਿਆਰ ਹੁੰਦੇ, ਉਸ ਤੋਂ ਬਾਅਦ ਉੱਥੇ ਗਰਮ ਕੀਤੇ ਜਾਂਦੇ ਨੇ ਔਰ ਆ ਜਿਹੜੇ ਬਿਸਕਿਟ ਤਿਆਰ ਹੋ ਕੇ ਇੱਥੇ ਮਿਲ ਜਾਂਦੇ ਨੇ, ਫਿਰ ਪੀਪੇ ਭਰ ਕੇ ਇਹ ਘਰ ਜਾਂਦੇ ਨੇ। ਇਹ ਤਸਵੀਰ ਹੈ ਲੁਧਿਆਣੇ ਦੀ ਦਿਖਾਈ ਹੈ ਸਾਵਣ ਦੇ ਮਹੀਨੇ ਜਦੋਂ ਇਹ ਬਿਸਕਿਟਸ ਤਿਆਰ ਹੋ ਕੇ ਪੇਕਿਓਂ ਜਿਹੜਾ ਕਿ ਸਹੁਰੇ ਘਰੇ ਧੀ ਨੂੰ ਭੇਜੇ ਜਾਂਦੇ ਨੇ ਜੀ। ਹੋਰ ਵੀਡੀਓਜ਼ ਲਈ ਦੇਖਦੇ ਰਹੋ ludhiana times. Camera Balwinder, ਮੈਂ ਹਰਸ਼ ਕੌਰ।